ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ ਜੀ AMBEDKAR MISSION NEWS CHANNEL। ਜ਼ਿਲ੍ਹਾ ਪਟਿਆਲਾ ਦੇ ਪਿੰਡ ਭੇਡਪੁਰਾ ਵਿਖੇ, ਜਿੱਥੇ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਵਿਚਾਰਧਾਰਾ ਨੂੰ ਮੰਨਣ ਵਾਲੇ ਵਿਅਕਤੀਆਂ ਵੱਲੋਂ ਪਿੰਡ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜੀਵਨੀ ਸੰਬੰਧੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਵਿਸ਼ੇਸ਼ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਸਮਾਜ ਦੇ ਵੱਖ-ਵੱਖ ਬੁੱਧੀਜੀਵੀਆਂ ਵੱਲੋਂ ਸ਼ਿਰਕਤ ਕੀਤੀ ਗਈ, ਜਿਨ੍ਹਾਂ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਸ਼੍ਰੀ ਮੁਕੇਸ਼ ਮਲੌਦ, ਅਮਨਦੀਪ ਕੌਰ, ਜਨਰਲ ਸਕੱਤਰ ਪੰਜਾਬ ਇਸਤਰੀ ਜਾਗਰਤੀ ਮੰਚ, ਚੰਦ ਸਿੰਘ ਰਾਮਪੁਰ, ਐਡਵੋਕੇਟ ਰਾਜਵੀਰ ਲੋਹਟਬੱਦੀ, ਸਮਾਜ ਸੇਵੀ ਗੁਰਮੀਤ ਸਿੰਘ ਕਾਲਾ ਝਾੜ, ਕ੍ਰਿਸ਼ਨ ਸਿੰਘ ਪੜੋ, ਸਤਿਗੁਰ ਸਿੰਘ ਤਰੌੜਾ ਕਲਾਂ, ਲਖਵੀਰ ਸਿੰਘ ਆਦਿ ਵੱਲੋਂ ਹਾਜ਼ਰੀ ਲਗਵਾਈ ਗਈ। ਇਹਨਾਂ ਆਗੂਆਂ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜੀਵਨੀ ਸੰਬੰਧੀ ਆਪਣੇ ਵਿਚਾਰ ਵੀ ਪੇਸ਼ ਕੀਤੇ ਗਏ। ਐਡਵੋਕੇਟ ਰਾਜੀਵ ਲੋਹਟਬੱਦੀ ਜੀ ਵੱਲੋਂ ਗਰੀਬ ਪਰਿਵਾਰ ਦੇ ਬੱਚਿਆਂ ਨੂੰ ਸਰਕਾਰ ਦੁਆਰਾ ਲਾਲ ਕਾਪੀ ਰਾਹੀਂ ਦਿੱਤੀਆਂ ਜਾਂਦੀਆਂ ਸਕੀਮਾਂ ਤੋਂ ਵੀ ਜਾਣੂ ਕਰਵਾਇਆ ਗਿਆ। ਇਸ ਮੌਕੇ ਬੱਚਿਆਂ ਨੂੰ ਪ੍ਰਬੋਧ ਭਾਰਤ ਦੀ ਪ੍ਰੀਖਿਆ ਸੰਬੰਧੀ ਵੀ ਪ੍ਰੇਰਿਤ ਕੀਤਾ ਗਿਆ ਅਤੇ ਹੱਲਾਸ਼ੇਰੀ ਦਿੱਤੀ ਗਈ ਕਿ ਬੱਚੇ ਵੱਧ ਤੋਂ ਵੱਧ ਇਹ ਪ੍ਰੀਖਿਆ ਵਿੱਚ ਬੈਠਣ ਅਤੇ ਜੋ ਬਣਦੇ ਇਨਾਮ ਨੇ ਉਹ ਪ੍ਰਾਪਤ ਕਰਨ। ਇਸ ਮੌਕੇ ਆਏ ਹੋਏ ਵੱਖ-ਵੱਖ ਆਗੂਆਂ ਦਾ ਸਨਮਾਨ ਵੀ ਕੀਤਾ ਗਿਆ। ਇਸ ਦੇ ਨਾਲ ਹੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਵਿਚਾਰਧਾਰਾ ਨੂੰ ਅਪਣਾਉਣ ਸੰਬੰਧੀ ਅਪੀਲ ਵੀ ਕੀਤੀ ਗਈ।
ਜੈ ਭੀਮ, ਜੈ ਭੀਮ। ਮਿਹਨਤਕਸ਼ ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਦੁਨੀਆ ਭਰ ਦੇ ਮਿਹਨਤਕਸ਼ ਕਿਰਤੀ ਲੋਕੋ, ਇੱਕ ਹੋ ਜਾਓ। ਦੁਨੀਆ ਭਰ ਦੇ ਮਿਹਨਤਕਸ਼ ਕਿਰਤੀ ਲੋਕੋ, ਇੱਕ ਹੋ ਜਾਓ।
ਬਾਬਾ ਸਾਹਿਬ ਅੰਬੇਦਕਰ ਨੂੰ ਜਦੋਂ ਯਾਦ ਕਰ ਰਹੇ ਹਾਂ ਤਾਂ ਉਹਨਾਂ ਦਾ ਇੱਕ ਨਾਰਾ ਜਦ ਪੜ੍ਹੋ, ਜੁੜੋ, ਸੰਘਰਸ਼ ਕਰੋ, ਤਾਂ ਅਸੀਂ ਸਮੁੱਚੇ ਲੋਕਾਂ ਨੂੰ ਇਸ ਗੱਲ ਦੀ ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਦਾ ਫਾਸ਼ੀਵਾਦੀ ਹਮਲਾ ਮੋਦੀ ਸਰਕਾਰ ਨੇ ਵਿੱਢਿਆ ਹੋਇਆ ਤੇ ਜਿਸ ਤਰ੍ਹਾਂ ਉਹ ਸੰਵਿਧਾਨ ਨੂੰ ਖਤਮ ਕਰਕੇ ਇੱਥੋਂ ਦੇ ਲੋਕਾਂ ਦੀ ਆਵਾਜ਼ ਨੂੰ ਬੰਦ ਕਰਨ ਵਾਲੇ ਪਾਸੇ ਨੂੰ ਜਾ ਰਹੇ ਨੇ, ਤਾਂ ਉਹਦੇ ਖਿਲਾਫ ਸਾਨੂੰ ਬਾਬਾ ਸਾਹਿਬ ਅੰਬੇਦਕਰ ਦੇ ਉਸ ਨਾਅਰੇ ਨੂੰ ਬੁਲੰਦ ਕਰਨਾ ਚਾਹੀਦਾ, ਜਿਹਦੇ ਵਿੱਚ ਪੜ੍ਹ ਕੇ ਸਾਨੂੰ ਜਿਹੜਾ ਉਹ ਜੁੜਨਾ ਚਾਹੀਦਾ ਔਰ ਸੰਘਰਸ਼ ਆ ਜਿਹੜਾ ਉਹਦਾ ਰਾਹ ਮੱਲਣਾ ਚਾਹੀਦਾ, ਤਾਂ ਜੋ ਉਹਨਾਂ ਫਾਸ਼ੀਵਾਦੀ ਹਕੂਮਤਾਂ ਦਾ ਮੁਕਾਬਲਾ ਕੀਤਾ ਜਾ ਸਕੇ।
ਠੀਕ ਹੈ ਜੀ। ਤੁਸੀਂ ਕਾਫੀ ਟਾਈਮ ਤੋਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨਾਲ ਜੁੜੇ ਹੋਏ ਹੋ ਤੇ ਸੂਬਾ ਪ੍ਰਧਾਨ ਵੀ ਹੋ ਜੀ। ਇਸ ਸੰਬੰਧੀ ਵਿੱਚ ਤੁਹਾਨੂੰ ਪਿੰਡਾਂ ਵਿੱਚੋਂ ਹੁੰਗਾਰਾ ਕਿਵੇਂ ਮਿਲ ਰਿਹਾ ਹੈ?
ਦੇਖੋ, ਜ਼ਮੀਨ ਦਾ ਸਵਾਲ ਜਿਹਦੀ ਬਾਬਾ ਸਾਹਿਬ ਅੰਬੇਦਕਰ ਵੀ ਗੱਲ ਕਰਕੇ ਗਏ ਸੀ ਕਿ ਮੈਂ ਆਪਣੇ ਸ਼ਹਿਰੀ ਵਰਗ ਲਈ ਤਾਂ ਬਹੁਤ ਕੁਝ ਕੀਤਾ, ਪਰ ਮੈਂ ਪਿੰਡਾਂ ਦੇ ਜਿਹੜੇ ਲੋਕ ਨੇ ਆਪਣੇ ਸਮਾਜ ਦੇ, ਉਹਨਾਂ ਲੋਕਾਂ ਲਈ ਬਹੁਤਾ ਕੁਝ ਨਹੀਂ ਕਰ ਸਕਿਆ। ਤਾਂ ਉਦੋਂ ਆਖਰੀ ਸਮੇਂ 'ਚ ਉਹ ਜ਼ਮੀਨ ਦਾ ਸਵਾਲ ਉਠਾ ਕੇ ਗਏ ਸੀ ਤੇ ਜ਼ਮੀਨ ਦਾ ਸਵਾਲ ਆ ਜਿਹੜਾ ਉਹ ਬੁਨਿਆਦੀ ਸਵਾਲ ਆ, ਜਿਹਨੇ ਪਿੰਡਾਂ ਦੇ ਵਿੱਚ ਸਾਡੇ ਲੋਕਾਂ ਦੀ ਪੁੱਗਤ ਜਿਹੜੀ ਆ ਉਹ ਬਣਾਉਣੀ ਆ। ਔਰ ਉਹਦੇ ਲਈ ਅੱਜ ਪਿੰਡਾਂ ਦੀਆਂ ਔਰਤਾਂ ਤੋਂ ਲੈ ਕੇ, ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਹਰ ਬੰਦਾ ਉਸ ਸੰਘਰਸ਼ ਦੇ ਵਿੱਚ ਜਿਹੜਾ ਉਹ ਮੋਹਰੀ ਹੋ ਕੇ ਲੜ ਰਿਹਾ। ਭਾਵੇਂ ਸਰਕਾਰਾਂ ਨੇ ਜਿਹੜੀਆਂ ਉਹ ਇਸ ਹੱਕ ਨੂੰ ਦੇਣ ਤੋਂ ਲਗਾਤਾਰ ਜਿਹੜੇ ਉਹ ਹਮਲੇ ਨੇ ਉਹ ਕਰ ਰਹੀਆਂ ਨੇ ਤੇ ਪੇਂਡੂ ਧਨਾਢ ਚੌਧਰੀਆਂ ਦਾ ਪੱਖ ਪੂਰਦੀਆਂ ਨੇ, ਪਰ ਇਹਦੇ ਬਾਵਜੂਦ ਪੂਰੇ ਪੰਜਾਬ ਦੇ ਅੰਦਰ ਜਿਹੜਾ ਜ਼ਮੀਨ ਦਾ ਸਵਾਲ ਆ ਉਹ ਉੱਭਰ ਕੇ ਸਾਹਮਣੇ ਆ ਰਿਹਾ ਤੇ ਲੋਕ ਨੇ ਜਿਹੜੇ ਉਹ ਸੰਘਰਸ਼ਾਂ ਦੇ ਰਾਹ ਪੈ ਕੇ ਆਪਣੇ ਹਿੱਸੇ ਦੀਆਂ ਜ਼ਮੀਨਾਂ ਦੀ ਦਾਅਵੇਦਾਰੀ ਠੋਕ ਰਹੇ ਨੇ। ਤੇ ਅੱਜ ਉਹਨਾਂ ਲੋਕਾਂ ਦੇ ਆਪਦੇ ਹਰੇ ਚਾਰੇ ਨੇ ਤੇ ਆਪਦੀਆਂ ਜਿਹੜੀਆਂ ਉਹ ਫ੍ਰੀ ਕਣਕ ਆ ਜਿਹੜੀ ਆਪਣੇ ਲੋਕਾਂ ਨੂੰ ਆਪਣੇ ਖੇਤਾਂ ਦੇ ਵਿੱਚੋਂ ਦਿੰਦੇ ਨੇ। ਤਾਂ ਇਹਨੇ ਪਿੰਡਾਂ ਦੇ ਵਿੱਚ ਉਹਨਾਂ ਔਰਤਾਂ ਦਾ, ਉਹਨਾਂ ਲੋਕਾਂ ਦਾ ਮਾਣ ਸਨਮਾਨ ਬਹਾਲ ਕੀਤਾ ਜਿਨ੍ਹਾਂ ਨੂੰ ਇਸ ਸਮਾਜ ਨੇ ਜਿਹੜਾ ਬਿਲਕੁਲ ਹਾਸ਼ੀਏ ਤੇ ਧੱਕਿਆ ਹੋਇਆ ਸੀ, ਔਰ ਉਹਦੇ ਲਈ ਪਿੰਡਾਂ ਦੇ ਵਿੱਚ ਲਗਾਤਾਰ ਜਿਹੜਾ ਜ਼ਮੀਨ ਦਾ ਘੋਲ ਆ ਉਹ ਤੇਜ਼ ਹੋ ਰਿਹਾ।
ਧੰਨਵਾਦ।
ਅਸੀਂ ਸਮਾਜ ਨੂੰ ਇੱਕ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਜੀ ਕਿ ਬਾਬਾ ਸਾਹਿਬ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਲੋੜ ਹੈ। ਹਾਲਾਤ ਬਹੁਤ ਵਿਗੜਦੇ ਜਾ ਰਹੇ ਨੇ ਸਾਡੇ ਭਾਰਤ ਦੇਸ਼ ਦੇ, ਤੇ ਉਹਨਾਂ ਹਾਲਾਤਾਂ ਦਾ ਜਿਹੜਾ ਮੁਕਾਬਲਾ ਹੈ ਉਹ ਸਾਡੀ ਯੂਨਿਟੀ ਨੇ ਕਰਨਾ ਹੈ। ਬਾਬਾ ਸਾਹਿਬ ਨੇ ਜੋ ਕਿਹਾ ਸੀਗਾ ਉਹਨੂੰ ਅਸੀਂ ਇੰਨ ਬਿੰਨ ਜੇ ਉਹਦੀ ਪਾਲਣਾ ਕਰਕੇ ਲਾਗੂ ਕਰਾਂਗੇ ਤਾਂ ਇਹ ਭੈੜੇ ਹਾਲਾਤਾਂ ਦਾ ਜਿਹੜਾ ਮੁਕਾਬਲਾ ਕੀਤਾ ਜਾ ਸਕਦਾ।
ਠੀਕ ਹੈ।
ਵਿੱਚ ਮੇਰਾ ਇਹੀ ਸੰਦੇਸ਼ ਹੈ, ਬਾਬਾ ਸਾਹਿਬ ਦਾ ਜਿਹੜਾ ਨਾਰਾ ਰਿਹਾ ਵੀ ਪੜ੍ਹੋ, ਜੁੜੋ, ਸੰਘਰਸ਼ ਕਰੋ, ਉਹ ਪੂਰੇ ਸਮਾਜ ਨੂੰ ਇੱਕ ਰਾਹ ਦਸੇਰਾ ਨਾਰਾ ਹੈਗਾ। ਉਹਦੇ ਤਹਿਤ ਹੀ ਜਿਹੜੇ ਸਾਨੂੰ ਵੱਧ ਤੋਂ ਵੱਧ ਜਿਹੜੀ ਪੜ੍ਹਾਈ ਲਿਖਾਈ ਵੱਲ ਧਿਆਨ ਦੇਣਾ ਚਾਹੀਦਾ। ਉਸ ਤੋਂ ਬਾਅਦ ਸਾਡੀ ਜਿਹੜੀਆਂ ਸਮੱਸਿਆਵਾਂ ਨੇ ਉਹ ਮਿਲ ਜੁਲ ਕੇ ਬੈਠ ਕੇ ਉਹਨਾਂ 'ਤੇ ਚਰਚਾ ਕਰਨੀ ਚਾਹੀਦੀ ਹੈ। ਉਸ ਤੋਂ ਬਾਅਦ ਜਿਹੜਾ ਹੱਲ ਹੈ ਸੰਘਰਸ਼ ਰਾਹੀਂ ਹੋਣਾ, ਕਿਉਂਕਿ ਕੋਈ ਵੀ ਅਧਿਕਾਰ ਹੈ, ਹੱਕ ਨੇ, ਉਹ ਮਨੁੱਖ ਨੂੰ ਕਦੇ ਵੀ ਸਿਰਫ ਚੁੱਪ ਕਰਕੇ ਬੈਠ ਕੇ ਨਹੀਂ ਮਿਲੇ, ਉਹਨੂੰ ਸੰਘਰਸ਼ ਕਰਨ ਨਾਲ ਮਿਲੇ ਨੇ। ਤੇ ਇਹੀ ਸੰਦੇਸ਼ ਹੈ ਨੌਜਵਾਨਾਂ ਨੂੰ ਜਿਹੜਾ ਪੜ੍ਹ ਲਿਖ ਕੇ, ਜੁੜ ਕੇ ਤੇ ਸੰਘਰਸ਼ ਕਰਕੇ ਇਹਦੇ ਵੱਲ ਵੱਧ ਤੋਂ ਵੱਧ ਚੱਲਣਾ ਚਾਹੀਦਾ। ਜਿਹੜੇ ਵੀ ਸਮਾਜ ਦੇ ਲੋਕ ਸਾਡੇ ਕੁਝ ਪਿੱਛੇ ਰਹਿ ਗਏ, ਉਹਨਾਂ ਨੂੰ ਅੱਗੇ ਲਿਆਉਣ ਲਈ ਉਹਨਾਂ ਨੂੰ ਜਿਹੜਾ ਮਿਹਨਤ ਕਰਨੀ ਪੈਣੀ ਹੈ। ਸਾਨੂੰ ਸਾਰਿਆਂ ਨੂੰ ਮਿਲ ਕੇ ਇਹਦੇ ਵਿੱਚ ਉਪਰਾਲੇ ਕਰਨੇ ਚਾਹੀਦੇ, ਲਗਾਤਾਰ ਕਰਨੇ ਚਾਹੀਦੇ। ਤੇ ਅਸੀਂ ਜਿਨ੍ਹਾਂ ਸ਼ਖਸੀਅਤਾਂ ਦਾ ਜਨਮ ਦਿਨ ਮਨਾਉਂਦੇ ਹਾਂ ਤਾਂ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਘਾਲਣਾ ਘਾਲੀਆਂ ਨੇ, ਸਾਡੇ ਲਈ ਉਹ ਰਾਹ ਦਸੇਰੇ ਨੇ। ਤੇ ਸਾਡੇ ਨੌਜਵਾਨਾਂ ਲਈ ਇਹੀ ਸੁਨੇਹਾ ਗਾ ਵੀ ਉਹ ਵੱਧ ਤੋਂ ਵੱਧ ਜਿਹੜੇ ਮਾੜੇ ਪ੍ਰਭਾਵ ਨੇ, ਚਾਹੇ ਸੋਸ਼ਲ ਮੀਡੀਆ ਦਾ ਜਾਂ ਨਸ਼ੇ ਜਾਂ ਹੋਰ ਗੱਲਾਂ ਨੇ, ਉਹਨਾਂ ਨੂੰ ਵੀ ਧਿਆਨ ਰੱਖਣ ਤੇ ਪੜ੍ਹਾਈ ਲਿਖਾਈ ਵੱਲ ਜਿਹੜੀ ਸਾਨੂੰ ਕੋਈ ਲਾਇਬ੍ਰੇਰੀ ਸਥਾਪਿਤ ਕਰਨੀ ਚਾਹੀਦੀ ਹੈ ਜਾਂ ਜਿਹੜਾ ਖੇਡਾਂ ਵੱਲ ਜਿਹੜਾ ਸਾਡੇ ਨੌਜਵਾਨਾਂ ਦਾ ਧਿਆਨ ਰੱਖਣਾ ਚਾਹੀਦਾ, ਜਿਹਦੇ ਨਾਲ ਇੱਕ ਸਿਹਤਮੰਦ ਸਮਾਜ ਬਣ ਸਕਦਾ ਤੇ ਪੜ੍ਹਿਆ ਲਿਖਿਆ ਸਮਾਜ ਬਣ ਸਕਦਾ, ਉੱਧਰ ਨੂੰ ਸਾਨੂੰ ਤੁਰਨਾ ਚਾਹੀਦਾ।